ਅੱਜ ਤੜਕੇ ਤੜਕੇ ਹਨੇਰੇ 'ਚ ਪੁਲਿਸ ਆਈ, ਜੁਲਕਾ ਥਾਣਾ ਪੈਂਦਾ ਮੈਨੂੰ, ਤੇ ਉਹ ਆਏ ਨੇ। ਮੇਰੇ ਲੜਕੇ ਨੇ ਕਿਹਾ ਵੀ ਬਾਹਰ ਪੁਲਿਸ ਆਈ ਹੈ, ਘਰ ਆਈ ਆਪਣੇ ਪੁਲਿਸ। ਮੈਂ ਆ ਕੇ ਮਿਲਿਆ ਤੇ ਉਹ ਕਹਿੰਦੇ ਨੇ ਜੀ ਤੁਸੀਂ ਤਿਆਰ ਰਹੋ, ਤੁਹਾਨੂੰ ਥਾਣੇ ਲੈ ਕੇ ਜਾਣਾ ਹੈ। ਮੈਂ ਕਿਹਾ ਕੋਈ ਨਹੀਂ, ਮੈਂ ਤਿਆਰ ਹੋ ਜਾਂਦਾ, ਚਾਹ ਪਾਣੀ ਪੀਓ। ਮੈਨੂੰ ਉਹ ਥਾਣੇ ਲੈ ਗਏ। ਥਾਣੇ ਜਾ ਕੇ ਜਿਹੜਾ ਮੁੱਖ ਅਫਸਰ ਸੀ, ਉਹਨੇ ਮੇਰੀ ਉਤਲੇ ਜ਼ਿਲ੍ਹੇ ਦੇ ਅਫਸਰਾਂ ਨਾਲ ਗੱਲ ਕਰਾਈ, ਮੇਰੇ ਸਾਰੇ ਵਿਚਾਰ ਜਾਣੇ ਤੇ ਮੈਂ ਸਪਸ਼ਟ ਕੀਤਾ ਵੀ ਸਾਡਾ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਜਦੋਂ ਤੋਂ ਖਨੌਰੀ ਤੇ ਸ਼ੰਭੂ ਮੋਰਚਾ ਲੱਗਿਆ, ਦਿੱਲੀ ਚੱਲੋ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਦੀ ਅਗਵਾਈ 'ਚ, ਅਸੀਂ ਉਹਨਾਂ ਦੀ ਵਿਚਾਰਾਂ ਦੇ ਨਾਲ ਸਹਿਮਤ ਸੀ, ਕਿਉਂਕਿ ਸੈਂਟਰ ਨਾਲ ਸਾਡੀਆਂ ਮੰਗਾਂ ਨੇ। ਜਿਹੜਾ ਦਿੱਲੀ ਘਿਰਾਓ ਰਿਹਾ ਸਾਲ ਤੋਂ ਵੱਧ ਪਿਛਲੇ ਸਾਲਾਂ 'ਚ, ਉਹ ਲਿਖਤੀ ਮੰਗਾਂ ਮੋਦੀ ਸਾਹਿਬ ਮੰਨ ਨਹੀਂ ਸੀ ਰਿਹਾ, ਤੇ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਦਿੱਲੀ ਚੱਲੋ, ਅਸੀਂ ਇਹਨੂੰ ਪਸੰਦ ਕਰਕੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਲਗਾਤਾਰ ਖਨੌਰੀ ਤੇ ਸ਼ੰਭੂ ਸਾਡੇ ਵਰਕਰ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਪੰਜਾਬ ਦੇ ਸੂਬਿਆਂ ਦੇ ਹੋਰ ਅਹੁਦੇਦਾਰ ਲੱਗੇ ਹੋਏ ਸੀ। ਤੇ ਮੈਂ ਜਦੋਂ ਉੱਥੇ ਸਾਰੀ ਗੱਲ ਦੱਸੀ ਤੇ ਕਹਿੰਦੇ ਨੇ ਵੀ ਤੁਹਾਡਾ ਚੰਡੀਗੜ੍ਹ ਦਾ ਕੋਈ ਪੰਜ ਤਰੀਕ ਦਾ ਪ੍ਰੋਗਰਾਮ ਹੈਗਾ ਹੈ। ਮੈਂ ਕਿਹਾ ਵੀ ਸਾਡਾ ਤਾਂ ਅਹ, ਨਾ ਸ਼ੰਭੂ ਵਾਲਿਆਂ ਦਾ ਹੈ, ਨਾ ਖਨੌਰੀ ਵਾਲਿਆਂ ਦਾ, ਨਾ ਸਾਡੀ ਜਥੇਬੰਦੀ ਦਾ ਹੈ। ਤੇ ਅਸੀਂ ਫਿਰ ਵੀ ਉੱਤੇ ਗੱਲ ਕਰਦੇ ਹਾਂ। ਗੱਲ ਕਰਕੇ ਫਿਰ ਮੁੱਖ ਅਫਸਰ ਨੂੰ ਟ- ਟੈਲੀਫੋਨ ਆਇਆ ਹੋਣਾ ਹੈ, ਕਹਿੰਦਾ ਜੇ ਤੁਸੀਂ ਉਂਝ ਤੋਂ ਅਰੈਸਟ ਹੋ, ਪਰ ਤੁਹਾਨੂੰ ਅਸੀਂ ਘਰ ਹੀ ਬੰਦ ਕਰਕੇ ਰੱਖਣਾ, ਮੈਂ ਪੁਲਿਸ ਵਾਲੇ ਭੇਜਣਾ, ਤੁਸੀਂ ਇੱਕ ਵਾਰ ਘਰ ਜਾਓ, ਫਿਰ ਜੋ ਉੱਤੋਂ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ ਅਸੀਂ ਉਹ ਕਰਾਂਗੇ। ਐਵੇਂ ਹੋਇਆ ਹੈ। ਤੇ ਸੋ ਮੈਂ ਇਹਦੇ ਤੇ ਗੱਲ ਕਰਨਾ ਚਾਹੁੰਦਾ, ਜੋ ਮੈਂ ਉਮਰ ਦੇ ਤਜਰਬੇ ਸਾਂਝੇ ਜੇ ਕਰਾਂ ਤੁਹਾਡੇ ਨਾਲ, ਕੇਂਦਰ ਸਰਕਾਰ ਤੇ ਸੂਬਾ ਸਰਕਾਰਾਂ ਦੀ ਜਿਹੜੀ ਇੰਟੈਲੀਜੈਂਸ, ਜਿਹੜੀਆਂ ਇੰਟੈਲੀਜੈਂਸ ਸਰਕਾਰਾਂ ਨੂੰ ਚਲਾਉਂਦੀਆਂ ਨੇ, ਉਹ ਨਾਕਾਮ ਰਹੀਆਂ ਨੇ। ਕਿ ਹਨੇਰੇ 'ਚ ਪੁਲਿਸ ਆਈ, ਜੁਲਕਾ ਥਾਣਾ ਪੈਂਦਾ ਮੈਨੂੰ, ਤੇ ਉਹ ਆਏ ਨੇ। ਮੇਰੇ ਲੜਕੇ ਨੇ ਕਿਹਾ ਵੀ ਬਾਹਰ ਪੁਲਿਸ ਆਈ ਹੈ, ਘਰ ਆਈ ਆਪਣੇ ਪੁਲਿਸ। ਮੈਂ ਆ ਕੇ ਮਿਲਿਆ ਤੇ ਉਹ ਕਹਿੰਦੇ ਨੇ ਜੀ ਤੁਸੀਂ ਤਿਆਰ ਰਹੋ, ਤੁਹਾਨੂੰ ਥਾਣੇ ਲੈ ਕੇ ਜਾਣਾ ਹੈ। ਮੈਂ ਕਿਹਾ ਕੋਈ ਨਹੀਂ, ਮੈਂ ਤਿਆਰ ਹੋ ਜਾਂਦਾ, ਚਾਹ ਪਾਣੀ ਪੀਓ। ਮੈਨੂੰ ਉਹ ਥਾਣੇ ਲੈ ਗਏ। ਥਾਣੇ ਜਾ ਕੇ ਜਿਹੜਾ ਮੁੱਖ ਅਫਸਰ ਸੀ, ਉਹਨੇ ਮੇਰੀ ਉਤਲੇ ਜ਼ਿਲ੍ਹੇ ਦੇ ਅਫਸਰਾਂ ਨਾਲ ਗੱਲ ਕਰਾਈ, ਮੇਰੇ ਸਾਰੇ ਵਿਚਾਰ ਜਾਣੇ ਤੇ ਮੈਂ ਸਪਸ਼ਟ ਕੀਤਾ ਵੀ ਸਾਡਾ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਜਦੋਂ ਤੋਂ ਖਨੌਰੀ ਤੇ ਸ਼ੰਭੂ ਮੋਰਚਾ ਲੱਗਿਆ, ਦਿੱਲੀ ਚੱਲੋ, ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਦੀ ਅਗਵਾਈ 'ਚ, ਅਸੀਂ ਉਹਨਾਂ ਦੀ ਵਿਚਾਰਾਂ ਦੇ ਨਾਲ ਸਹਿਮਤ ਸੀ, ਕਿਉਂਕਿ ਸੈਂਟਰ ਨਾਲ ਸਾਡੀਆਂ ਮੰਗਾਂ ਨੇ। ਜਿਹੜਾ ਦਿੱਲੀ ਘਿਰਾਓ ਰਿਹਾ ਸਾਲ ਤੋਂ ਵੱਧ ਪਿਛਲੇ ਸਾਲਾਂ 'ਚ, ਉਹ ਲਿਖਤੀ ਮੰਗਾਂ ਮੋਦੀ ਸਾਹਿਬ ਮੰਨ ਨਹੀਂ ਸੀ ਰਿਹਾ, ਤੇ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਦਿੱਲੀ ਚੱਲੋ, ਅਸੀਂ ਇਹਨੂੰ ਪਸੰਦ ਕਰਕੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਲਗਾਤਾਰ ਖਨੌਰੀ ਤੇ ਸ਼ੰਭੂ ਸਾਡੇ ਵਰਕਰ, ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਪੰਜਾਬ ਦੇ ਸੂਬਿਆਂ ਦੇ ਹੋਰ ਅਹੁਦੇਦਾਰ ਲੱਗੇ ਹੋਏ ਸੀ।
ਤੇ ਮੈਂ ਜਦੋਂ ਉੱਥੇ ਸਾਰੀ ਗੱਲ ਦੱਸੀ ਤੇ ਕਹਿੰਦੇ ਨੇ ਵੀ ਤੁਹਾਡਾ ਚੰਡੀਗੜ੍ਹ ਦਾ ਕੋਈ ਪੰਜ ਤਰੀਕ ਦਾ ਪ੍ਰੋਗਰਾਮ ਹੈਗਾ ਹੈ? ਮੈਂ ਕਿਹਾ ਵੀ ਸਾਡਾ ਤਾਂ ਅਹ, ਨਾ ਸ਼ੰਭੂ ਵਾਲਿਆਂ ਦਾ ਹੈ, ਨਾ ਖਨੌਰੀ ਵਾਲਿਆਂ ਦਾ, ਨਾ ਸਾਡੀ ਜਥੇਬੰਦੀ ਦਾ ਹੈ। ਤੇ ਅਸੀਂ ਫਿਰ ਵੀ ਉੱਤੇ ਗੱਲ ਕਰਦੇ ਆ। ਗੱਲ ਕਰਕੇ ਫਿਰ ਮੁੱਖ ਅਫਸਰ ਨੂੰ ਟ- ਟੈਲੀਫੋਨ ਆਇਆ ਹੋਣਾ ਹੈ, ਕਹਿੰਦਾ ਜੇ ਤੁਸੀਂ ਉਂਝ ਤੋਂ ਅਰੈਸਟ ਹੋ, ਪਰ ਤੁਹਾਨੂੰ ਅਸੀਂ ਘਰ ਹੀ ਬੰਦ ਕਰਕੇ ਰੱਖਣਾ, ਮੈਂ ਪੁਲਿਸ ਵਾਲੇ ਭੇਜਣਾ, ਤੁਸੀਂ ਇੱਕ ਵਾਰ ਘਰ ਜਾਓ, ਫਿਰ ਜੋ ਉੱਤੋਂ ਸਰਕਾਰ ਦੀਆਂ ਹਦਾਇਤਾਂ ਆਉਣਗੀਆਂ ਅਸੀਂ ਉਹ ਕਰਾਂਗੇ। ਐਵੇਂ ਹੋਇਆ ਹੈ।